ਆ ਕਿ ਮਾਂ ਬੋਲੀ ਪੰਜਾਬੀ ਦੀ ਜਿੱਥੇ ਅਸੀਂ ਗੱਲ ਕਰ ਰਹੇ ਸੀ, ਉਸ ਦੇ ਨਾਲ ਹੀ ਇਹਸਾਨ ਬਾਜਵਾ ਜੋ ਨਾਰੋਵਾਲ ਗੱਖਰਵਾਲ ਸਿਆਲਕੋਟ ਤੋਂ, ਉਹਨਾਂ ਨੇ ਸਾਨੂੰ ਇੱਕ ਬੜਾ ਵਧੀਆ ਮੈਸੇਜ ਭੇਜਿਆ, ਉਹ ਵੀ ਆਪਣਾ ਸਾਂਝਾ ਕਰਦੇ ਕਿ ਮਾਂ ਬੋਲੀ ਪੰਜਾਬੀ ਜਿਸ ਤਰ੍ਹਾਂ ਕੁਝ ਲੋਕਾਂ ਦੇ ਭੁਲੇਖੇ ਹੈਗੀ ਕਿ ਥੋੜ੍ਹੀ ਦੇਰ ਤੋਂ ਜਾਂ ਕੋਈ ਚਾਰ ਪੰਜ ਸੌ ਸਾਲ ਤੋਂ ਆਈ ਹੈ, ਪਰ ਇਹ ਨਹੀਂ, ਇਹ ਸਦੀਆਂ ਪੁਰਾਣੀ ਬੋਲੀ। ਇੱਕ ਅਸੀਂ ਉਹਨਾਂ ਦਾ ਵੀ ਮੈਸੇਜ ਸੁਣਦੇ ਹਾਂ ਬ੍ਰੇਕ।
ਜੀ ਜਿਉਂਦੇ ਰਹੋ ਜੀ। ਬੜਾ ਤੁਸੀਂ ਮਾਣ ਹੋ ਪੰਜਾਬੀ ਦਾ ਕਿ ਤੁਸੀਂ ਆਪਣੇ ਪਿੰਡ ਭਦਰੂ ਦੇ ਨਾਂ ਤੇ, ਜਿਹੜਾ ਸ਼ੇਖੂਪੁਰੇ ਦਾ ਪਿੰਡ ਹੈ, ਉਹਦੇ ਨਾਂ ਤੇ, ਮਤਲਬ ਇਹ ਹੈ ਕਿ ਪ੍ਰੋਡਕਸ਼ਨ ਦਾ ਜਿਹੜਾ ਬਣਾਇਆ ਹੈ ਚੈਨਲ, ਇਹ ਬੜੀ ਵੱਡੀ ਗੱਲ ਹੈ ਕਿ ਤੁਹਾਡੀ ਮੁਹੱਬਤ ਹੈ ਵਤਨ ਦੇ ਨਾਲ। ਤੇ ਇਹ ਜਿਹੜੀ ਮੁਹੱਬਤ ਹੈ, ਇਹ ਇੱਕ ਨਿਵੇਕਲੀ ਗੱਲ ਹੈ। ਜਿੱਥੋਂ ਤੱਕ ਪੰਜਾਬੀ ਦੀ ਗੱਲ ਹੈ, ਪੰਜਾਬੀ ਦਾ ਖੁਰਾ ਜਿਹੜਾ ਹੈ ਉਹ ਸਦੀਆਂ ਤੀਕਰ ਪਿੱਛੇ ਜਾਂਦਾ ਹੈ। ਹਜ਼ਰਤ ਆਦਮ, ਜਿਹਨੂੰ ਸ਼ਿਵ ਸ਼ੰਕਰ ਵੀ ਆਂਹਦੇ ਨੇ, ਤੇ ਹਵਾ ਪਾਰਵਤੀ ਜਿਹਨੂੰ ਆਂਹਦੇ ਨੇ ਹਿੰਦੂ ਮੈਥਾਲੋਜੀ 'ਚ, ਤੇ ਮੰਨੂ ਆਂਹਦੇ ਨੇ ਹਜ਼ਰਤ ਨੂਹ ਅਲੈਹਿੱਸਲਾਮ ਨੂੰ। ਇਹਨਾਂ ਸਾਰਿਆਂ ਦੀ ਜਿਹੜੀ ਜ਼ਬਾਨ ਹੈ ਉਹ ਇਸ ਧਰਤੀ ਦੀ ਜ਼ਬਾਨ ਹੈ ਤੇ ਅਸਲ 'ਚ ਉਹੋ ਹੀ ਪੰਜਾਬੀ ਦੀ ਪੁਰਾਣੀ ਸ਼ਕਲ ਹੈ। ਉਹਦਾ ਸਕ੍ਰਿਪਟ ਕੋਈ ਵੀ ਹੋ ਸਕਦਾ ਹੈ, ਉਹਦਾ ਨਾਂ ਹੋਰ ਵੀ ਕੋਈ ਹੋ ਸਕਦਾ, ਲੇਕਿਨ ਅਸਲ ਵਿੱਚ ਧੁਰੋਂ ਉਹ ਜਿਹੜੀ ਸੀ ਉਹ ਇਹੋ ਕਿਤਾਬ ਜ਼ਬਾਨ ਸੀ ਔਰ ਇਹਦੀ ਥੋੜ੍ਹੀ ਬਹੁਤੀ ਇਲਾਕੇ ਦੇ ਨਾਲ ਨਿਸਬਤ ਬਦਲਦੀ ਰਹੀ, ਥੋੜ੍ਹਾ ਥੋੜ੍ਹਾ ਇਲਾਕੇ ਦੇ ਨਾਲ ਥੋੜ੍ਹਾ ਥੋੜ੍ਹਾ ਲਹਿਜਾ ਬਦਲਦਾ ਰਿਹਾ ਔਰ ਉਹ ਲਹਿਜਾ ਜਿਹੜਾ ਮਤਲਬ ਇਹ ਹੈ ਕਿ ਉਹ ਵੀ ਖੂਬਸੂਰਤੀਆਂ ਦਾ ਇੱਕ ਕਾਰਨ ਬਣਦਾ ਹੈ। ਤੋ ਇਹਨੂੰ ਅਸੀਂ ਹਜ਼ਾਰਾਂ ਸਾਲ ਪੁਰਾਣੀ ਜ਼ਬਾਨ ਕਹਿ ਸਕਦੇ ਹਾਂ, ਲੇਕਿਨ ਜਿੰਨੀ ਇਹ ਹਜ਼ਾਰਾਂ ਸਾਲ ਪੁਰਾਣੀ ਜ਼ੁਬਾਨ ਹੈ, ਓਡੇ ਹੀ ਸਾਡੇ ਪੰਜਾਬੀ ਜਿਹੜੇ ਨੇ ਬੜੇ ਅਣਗਹਿਲੀ ਦਾ ਸ਼ਿਕਾਰ ਨੇ ਔਰ ਉਹਨਾਂ ਨੇ ਇਹਦੀ ਉਹ ਕਦਰ ਨਹੀਂ ਕੀਤੀ ਜਿਹੜੀ ਇਹਨਾਂ ਨੂੰ ਕਰਨੀ ਚਾਹੀਦੀ ਸੀ। ਮੈਂ ਤੁਹਾਨੂੰ ਇਹ ਜਿਹੜੀ ਨਵੀਂ ਪ੍ਰੋਡਕਸ਼ਨ ਕਰ ਰਹੇ ਹੋ, ਉਹਦੇ ਵਿੱਚ ਤੁਹਾਨੂੰ ਬੜੀਆਂ ਬੜੀਆਂ ਵਧਾਈਆਂ ਦੇਣਾ। ਪੂਰੀ ਜੱਗ ਦੇ ਅੰਦਰ ਪੰਜਾਬੀ ਕਿਸੇ ਵੀ ਮਜ਼ਹਬ 'ਚ ਨੇ, ਕਿਸੇ ਵੀ ਇਲਾਕੇ 'ਚ ਨੇ, ਕਿਸੇ ਵੀ ਜ਼ਬਾਨ, ਕੋਈ ਵੀ ਇਲਾਕਾ ਬੋਲਦੇ ਨੇ, ਕਿਸੇ ਵੀ ਇਲਾਕੇ 'ਚ ਰਹਿ ਰਹੇ ਨੇ, ਉਹਨਾਂ ਦਾ ਉਹਨਾਂ ਦੀ ਸੁਝਾਣ ਜਿਹੜੀ ਹੈ ਉਹ ਪੰਜਾਬ ਦੇ ਨਾਲ ਏ, ਇਸ ਧਰਤੀ ਦੇ ਨਾਲ ਏ, ਇਸ ਜ਼ਬਾਨ ਦੇ ਨਾਲ ਏ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਸਲਾਮਤ ਰਹੋ ਜੀ।